ਤੁਹਾਡੇ ਕੁਝ ਬੰਦੇ ਸੀਗੇ ਜਿਹੜੇ ਕਮੇਟੀ ਦੇ ਸੀਨੀਅਰ ਮੈਂਬਰ ਹੈਗੇ ਨੇ, ਸਰਦਾਰ ਜੋਗਾ ਸਿੰਘ ਹੋਏ, ਹੋਰ ਕੁਝ ਮੈਂਬਰ ਹੈਗੇ ਨੇ, ਉਹਨਾਂ ਦੀ ਮੀਟਿੰਗ ਹੋਈ ਹੈ ਜਗਾਧਰੀ ਦੇ ਵਿੱਚ ਕੱਲ ਐਸੇ ਪੂਰੇ ਮਾਮਲੇ ਨੂੰ। ਤੁਸੀਂ ਇਸ ਦੇ ਬਾਰੇ ਕੀ ਕਹੋਗੇ?
ਮੇਰੀ ਗੱਲ ਜੋਗਾ ਸਿੰਘ ਨਾਲ ਹੋਈ ਹੈ ਤੇ ਉਹਨਾਂ ਤੋਂ ਮੈਂ ਸਾਰੀ ਜਾਣਕਾਰੀ ਲਈ ਵੀ ਕੱਲ ਮੀਟਿੰਗ ਵਿੱਚ ਕੀ ਫੈਸਲਾ ਹੋਇਆ, ਤੇ ਉਹਨਾਂ ਇਹ ਗੱਲ ਸਪਸ਼ਟ ਕੀਤੀ ਹੈ ਕਿ ਅਵਤਾਰ ਸਿੰਘ ਮੱਕੜ ਬਿਲਕੁਲ ਝੂਠ ਬੋਲ ਰਹੇ ਹਨ, ਕਿਸੇ ਪ੍ਰਕਾਰ ਦੀ ਕੋਈ ਅਥਾਰਟੀ ਨਹੀਂ ਦਿੱਤੀ ਗਈ। ਅਸੀਂ ਇਹਨੂੰ ਬਿਲਕੁਲ ਰੱਦ ਕਰਦੇ ਹਾਂ ਅਤੇ ਇਹ ਕੇਵਲ ਤੇ ਕੇਵਲ ਸੰਗਤਾਂ ਨੂੰ ਗੁੰਮਰਾਹ ਕਰਨ ਵਾਲੀ ਗੱਲ ਹੈ। ਜੇ ਸਮਝੌਤੇ ਦੀ ਕੋਈ ਗੱਲ ਚੱਲੇਗੀ, ਅਸੀਂ ਪਹਿਲਾਂ ਆਪਣੀ 41 ਮੈਂਬਰੀ ਕਮੇਟੀ ਨਾਲ, ਸਾਰੀ ਸੰਗਤ ਨਾਲ ਰਾਏ ਕਰਕੇ ਹੀ ਕੋਈ ਕਮੇਟੀ, ਸਮਝੌਤੇ ਦੀ ਕਮੇਟੀ ਜੋ ਗਠਿਤ ਕੀਤੀ ਜਾਏਗੀ।
ਤੁਹਾਨੂੰ ਪਤਾ ਸੀਗਾ ਵੀ ਇੱਕ ਮੀਟਿੰਗ ਅੱਜ ਹੋਣ ਜਾ ਰਹੀ ਹੈ? ਤੁਹਾਡੀ ਨੌਲੇਜ ਸੀਗੀ ਇਹ ਕਮੇਟੀ, ਜਾਂ ਤੁਸੀਂ ਆਥੋਰਾਈਜ਼ ਕੀਤਾ ਸੀ ਉਹਨਾਂ ਬੰਦਿਆਂ ਨੂੰ, ਤੁਹਾਡੇ ਜਿਹੜੇ ਬੰਦੇ ਗਏ ਨੇ ਉੱਥੇ, ਕਿ ਤੁਸੀਂ ਮੀਟਿੰਗ ਕਰੋ?
ਇਸ ਤਰ੍ਹਾਂ ਜੀ, ਅਸੀਂ ਸਮਝੌਤੇ ਵਾਸਤੇ ਕੁਝ ਬੰਦਿਆਂ ਨੂੰ ਇਹ ਗੱਲ ਕਹੀ ਹੈ ਕਿ ਜੇ ਸਮਝੌਤੇ ਦੀ ਕੋਈ ਗੱਲਬਾਤ ਚੱਲਦੀ ਹੈ ਤੇ ਉਹਨਾਂ ਦੀ ਰਾਏ ਜਾਣਨ ਲਈ ਤੁਸੀਂ ਜਾ ਸਕਦੇ ਹੋ, ਇਹ ਕੋਈ ਫੈਸਲਾ ਨਹੀਂ ਲੈ ਕੇ ਆ
ਇਹ ਵੱਲੋਂ ਕੌਣ-ਕੌਣ ਲੋਕ ਸੀਗੇ ਸ਼ਾਮਲ ਉਸ ਮੀਟਿੰਗ ਦੇ ਵਿੱਚ?
ਸਕਦੇ। ਮੈਂ ਤਾਂ ਅਖਬਾਰ ਰਾਹੀਂ ਵੇਖਿਆ ਕਿ ਦੋ ਤਿੰਨ ਲੋਕ ਸਾਡੇ ਵੱਲੋਂ ਉਸ ਕਮੇਟੀ ਦੇ ਵਿੱਚ ਸ਼ਾਮਲ।
ਪ੍ਰਧਾਨ ਜੀ, ਤੁਸੀਂ ਪੂਰੀ ਲੜਾਈ ਲੜ ਰਹੇ ਹੋ, ਤੁਸੀਂ ਪ੍ਰਧਾਨ ਵੀ ਹੈਗੇ ਹੋ, ਤੁਹਾਡੀ ਬਿਨਾਂ ਨੌਲੇਜ ਤੋਂ ਹੀ ਉੱਥੇ ਮੀਟਿੰਗ ਹੋ ਗਈ ਜੀ?
ਨਹੀਂ, ਇਸ ਤਰ੍ਹਾਂ ਜੀ, ਅਸੀਂ ਸਮਝੌਤੇ ਦੀ ਗੱਲ ਵਾਸਤੇ ਅਸੀਂ ਕੱਲ੍ਹ ਸੀਐਮ ਸਾਹਿਬ ਕੋਲ ਗਏ ਹੋਏ ਸੀ ਅਤੇ ਉੱਥੇ ਇਹੋ ਜਿਹੀ ਕੋਈ ਗੱਲ ਸਾਡੇ ਕੋਲ ਆਈ ਤੇ ਅਸਾਂ ਕਿਹਾ ਵੀ ਠੀਕ ਹੈ, ਉਹਨਾਂ ਦੀ ਗੱਲ ਸੁਣਨ ਵਾਸਤੇ ਦੋ ਤਿੰਨ ਆਦਮੀ ਜਾ ਸਕਦੇ ਨੇ, ਉਹਨਾਂ ਦੀ ਗੱਲ ਸੁਣੋ, ਉਹ ਗੱਲ ਕੀ ਕਹਿੰਦੇ ਨੇ, ਉਸ ਗੱਲ ਤੇ ਅਗਾਂਹ ਵਿਚਾਰ।
ਉਹ ਤੁਹਾਨੂੰ ਪਤਾ ਸੀਗਾ ਕਿ ਮੀਟਿੰਗ ਹੋ ਰਹੀ ਹੈ?
ਮੈਨੂੰ ਇਹ ਪਤਾ ਸੀ ਜੀ, ਆਪਣਾ ਉੱਥੇ ਕੋਈ ਮੀਟਿੰਗ ਵਾਸਤੇ ਉਹਨਾਂ ਨੂੰ ਸੱਦਿਆ ਜਾ ਰਿਹਾ ਤੇ ਹਾਂ ਇਹ ਗੱਲ ਕਹੀ ਵੀ ਤੁਸੀਂ ਉਹਨਾਂ ਦੀ ਗੱਲ ਸੁਣਨ ਲਈ ਜਾ ਸਕਦੇ।